ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ YouTube channel Positive Jas ਉੱਪਰ। ਅੱਜ ਮੈਂ ਤੁਹਾਨੂੰ ਪੰਜਾਬ ਸਰਕਾਰ ਦੀ ਇੱਕ ਨਵੀਂ ਸਕੀਮ ਬਾਰੇ ਜਾਣਕਾਰੀ ਦੇ ਰਿਹਾ। 15 ਜੂਨ ਤੋਂ ਪੰਜਾਬ ਸਰਕਾਰ ਨੇ ਇਹ ਸਕੀਮ ਲਾਂਚ ਕੀਤੀ ਹੈ। ਬਹੁਤੀ ਵਾਰੀ ਸਾਡੇ ਫਰਦ ਵਿੱਚ, ਜਮ੍ਹਾਂਬੰਦੀ ਦੇ ਵਿੱਚ, ਮਾਲਕ ਦੇ ਨਾਮ ਦੇ ਵਿੱਚ ਜਾਂ ਜ਼ਮੀਨ ਦੇ ਹਿੱਸੇ ਦੇ ਵਿੱਚ ਜਾਂ ਕਿਸੇ ਹੋਰ ਕਿਸਮ ਦੀਆਂ ਗਲਤੀਆਂ ਆ ਜਾਂਦੀਆਂ ਸੀ, ਜਿਹਦੇ ਲਈ ਸਾਨੂੰ ਵਾਰ-ਵਾਰ ਪਟਵਾਰਖਾਨੇ ਦੇ ਚੱਕਰ ਲਾਉਣੇ ਪੈਂਦੇ ਸੀ। ਹੁਣ ਅਸੀਂ ਕੋਈ ਵੀ ਆਪਣੇ ਜਿਹੜੀ ਹੈਗੀ ਗਲਤੀ ਨੂੰ ਠੀਕ ਕਰਾਉਣ ਲਈ ਜਾਂ ਆਪਣੀ ਵਿਰਾਸਤ ਚੜ੍ਹਾਉਣ ਲਈ ਸਾਨੂੰ ਪਟਵਾਰਖਾਨੇ ਜਾਣ ਦੀ ਲੋੜ ਨਹੀਂ। ਇਹ ਸਾਰੇ ਕੰਮ ਹੁਣ ਅਸੀਂ ਔਨਲਾਈਨ ਹੀ ਆਪਣੇ ਫੋਨ ਰਾਹੀਂ ਕਰ ਸਕਦੇ ਹਾਂ। ਇਹ ਸਭ ਦੀ ਜਾਣਕਾਰੀ ਅੱਜ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੇ ਰਿਹਾ ਕਿ ਤੁਸੀਂ ਕਿਸ ਤਰ੍ਹਾਂ ਘਰ ਬੈਠੇ ਇਹ ਸਾਰੇ ਕੰਮ ਕਰ ਸਕਦੇ ਹੋ। ਇਹ ਸਭ ਕਰਨ ਲਈ ਸਭ ਤੋਂ ਪਹਿਲਾਂ ਤੁਹਾਨੂੰ ਕ੍ਰੋਮ ਬਰਾਊਜ਼ਰ ਦੇ ਵਿੱਚ ਜਾਣਾ ਹੋਵੇਗਾ। ਉੱਥੇ ਜਾ ਕੇ ਤੁਸੀਂ ਗੂਗਲ ਦੇ ਵਿੱਚ ਇਹਨੂੰ ਡੈਸਕਟਾਪ ਮੋਡ ਦੇ ਵਿੱਚ ਕਰ ਲੈਣਾ ਹੈ ਫੋਨ ਨੂੰ। ਗੂਗਲ ਦੇ ਵਿੱਚ ਜਾ ਕੇ ਸਰਚ ਕਰਨਾ ਹੈ ਪੰਜਾਬ ਫਰਦ। ਗੂਗਲ ਦੇ ਵਿੱਚ ਜਾ ਕੇ ਤੁਸੀਂ ਉੱਥੇ ਸਰਚ ਕਰ ਲੈਣਾ ਹੈ ਪੰਜਾਬ ਫਰਦ। ਇਸ ਤੋਂ ਬਾਅਦ ਤੁਸੀਂ ਆਪਣੇ ਫੋਨ ਨੂੰ ਡੈਸਕਟਾਪ ਸਾਈਟ 'ਤੇ ਜਿਹੜਾ ਮੋਡ ਦੇ ਵਿੱਚ ਕਰ ਲੈਣਾ ਹੈ। ਉਸ ਤੋਂ ਬਾਅਦ ਸਭ ਤੋਂ ਪਹਿਲੀ ਜਿਹੜੀ ਹੈਗੀ ਹੈ ਪੋਰਟਲ ਤੁਹਾਡੇ ਸਾਹਮਣੇ ਖੁੱਲ੍ਹੇਗਾ, ਉੱਤੇ ਓਕੇ ਕਰ ਦੇਣਾ ਹੈ। ਉਸ ਉੱਤੇ ਓਕੇ ਕਰਨ ਤੋਂ ਬਾਅਦ ਤੁਹਾਨੂੰ ਇਹ ਸਾਰੀਆਂ ਔਨਲਾਈਨ ਸੇਵਾਵਾਂ ਸ਼ੋਅ ਹੋਣਗੀਆਂ। ਜਿਸ ਤਰ੍ਹਾਂ WhatsApp 'ਤੇ ਤੁਸੀਂ ਜਮ੍ਹਾਂਬੰਦੀ ਮੰਗਾਉਣੀ ਹੈ, ਫਰਦ ਕੇਂਦਰ 'ਚ ਜਾਣ ਦੀ ਲੋੜ ਨਹੀਂ, ਹੁਣ ਤੁਸੀਂ WhatsApp 'ਤੇ ਅਪਲਾਈ ਕਰਕੇ ਜਮ੍ਹਾਂਬੰਦੀ ਤੁਹਾਡੇ ਘਰ ਆ ਜਾਵੇਗੀ ਜਾਂ ਤੁਹਾਡੇ ਫੋਨ ਦੇ ਉੱਤੇ ਆ ਜਾਵੇਗੀ, ਜਿਹੜੀ ਸਾਰੇ ਕਿਤੇ ਚੱਲੇਗੀ, ਭਾਵ ਵੈਲਿਡ ਹੋਵੇਗੀ। ਇਸ ਤੋਂ ਦੂਸਰੀ ਆਪਸ਼ਨ ਜਿਹੜੀ ਹੈਗੀ, ਵਿਰਾਸਤ ਚੜ੍ਹਾ ਸਕਦੇ ਹੋ, ਵਸੀਕੇ ਦੇ ਆਧਾਰ 'ਤੇ ਜਿਹੜਾ ਇੰਤਕਾਲ ਕਰ ਸਕਦੇ ਹੋ। ਫਰਦ ਬਦਰ ਦਾ ਅਰਥ ਹੁੰਦਾ ਜੇ ਕੋਈ ਤੁਹਾਡੀ ਫਰਦ ਵਿੱਚ ਕੋਈ ਗਲਤੀ ਹੈ, ਉਸ ਨੂੰ ਜਿਹੜਾ ਹੈਗਾ ਠੀਕ ਕਰ ਸਕਦੇ ਹੋ। ਰਪਟ, ਜੇ ਤੁਸੀਂ ਕੋਈ ਗਲਤੀ ਠੀਕ ਕਰਾ ਕੇ ਆਏ ਹੋ, ਉਹਦੀ ਰਪਟ ਬਾਰੇ ਜਾਣਕਾਰੀ ਹਾਸਲ ਕਰ ਸਕਦੇ ਹੋ। ਅੱਜ ਮੈਂ ਤੁਹਾਨੂੰ ਦੱਸ ਰਿਹਾ ਕਿ ਤੁਸੀਂ ਆਪਣੀ ਫਰਦ ਦੇ ਵਿੱਚ ਗਲਤੀ ਨੂੰ ਕਿਸ ਤਰ੍ਹਾਂ ਠੀਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਫਰਦ ਬਦਰ ਦੇ ਉੱਤੇ ਓਕੇ ਕਰਨਾ ਹੈ। ਉੱਥੇ ਓਕੇ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰ੍ਹਾਂ ਦਾ ਜਿਹੜਾ ਹੈਗਾ ਪੇਜ ਓਪਨ ਹੋਵੇਗਾ। ਇੱਥੇ ਤੁਸੀਂ ਕੋਈ ਵੀ ਆਪਣਾ ਨਾਮ ਭਰ ਦੇਣਾ ਹੈ। ਇਸ ਤੋਂ ਬਾਅਦ ਤੁਸੀਂ ਇੱਥੇ ਜਿਹੜਾ ਹੈਗਾ ਐਪਲੀਕੈਂਟ ਦਾ ਫੋਨ ਨੰਬਰ ਭਰਨਾ ਹੈ। ਫੋਨ ਨੰਬਰ ਭਰਨ ਤੋਂ ਬਾਅਦ ਇੱਕ OTP ਆਵੇਗੀ, ਤੁਸੀਂ ਉਹ ਇੱਥੇ ਭਰ ਦੇਣੀ ਹੈ। OTP ਭਰਨ ਤੋਂ ਬਾਅਦ ਤੁਸੀਂ OTP ਦੀ ਪੁਸ਼ਟੀ ਕਰਨੀ ਹੈ। ਇਸ ਤੋਂ ਬਾਅਦ ਤੁਸੀਂ ਜਿਹੜੇ ਜ਼ਿਲ੍ਹੇ ਦੇ ਵਿੱਚ ਰਹਿੰਦੇ ਹੋ, ਉਹ ਜ਼ਿਲ੍ਹਾ ਭਰਨਾ ਹੈ, ਉਹ ਤਹਿਸੀਲ ਭਰਨੀ ਹੈ। ਇਸ ਤੋਂ ਬਾਅਦ ਪਿੰਡ ਭਰਨਾ ਜਿੱਥੇ ਤੁਹਾਡੀ ਜ਼ਮੀਨ ਹੈ।
ਉਹ ਭਰਨ ਤੋਂ ਬਾਅਦ ਤੁਸੀਂ ਰਿਕਾਰਡ 'ਚ ਦਰੁਸਤੀ ਦਾ ਵੇਰਵਾ ਦੇਣਾ ਹੈ ਕਿ ਜਿਹੜੀ ਜਮ੍ਹਾਂਬੰਦੀ ਤੁਸੀਂ ਗਲਤੀ ਸਹੀ ਕਰਾਉਣੀ ਉਹ ਕਿਹੜੀ ਹੈ। ਜਿਸ ਤਰ੍ਹਾਂ 2022 23, 2024 25, 2020 21। ਉਦਾਹਰਨ ਦੇ ਤੌਰ 'ਤੇ 2022 23। ਫਿਰ ਖੇਵਟ ਨੰਬਰ ਤੁਸੀਂ ਭਰ ਸਕਦੇ ਹੋ ਜਿਹਦੇ ਵਿੱਚ ਤੁਹਾਡੀ ਗਲਤੀ ਹੈ, ਜਿਸ ਤਰ੍ਹਾਂ 450, ਉਹ ਤੁਹਾਡੀ ਫਰਦ ਦੇ ਉੱਪਰ ਲਿਖੀ ਹੋਊਗੀ। ਖਸਰਾ ਨੰਬਰ ਭਰਨਾ ਜ਼ਰੂਰੀ ਨਹੀਂ। ਦਰੁਸਤੀ ਕਿਸ 'ਚ ਕਰਾਉਣਾ ਚਾਹੁੰਦੇ ਹੋ? ਤੁਹਾਡਾ ਰਕਬਾ ਗਲਤ ਆ ਗਿਆ, ਹਿੱਸਾ ਗਲਤ ਪੈ ਗਿਆ ਜਾਂ ਕੋਈ ਹੋਰ ਕਾਰਨ ਹੈ। ਜਿਸ ਤਰ੍ਹਾਂ ਆਪਾਂ ਮਾਲਕ ਦੇ ਨਾਮ ਦੇ ਵਿੱਚ ਜੇ ਗਲਤੀ ਠੀਕ ਕਰਾਉਣੀ ਹੈ, ਗਲਤੀ ਦਾ ਵੇਰਵਾ ਦੱਸਣਾ ਹੈ। ਗਲਤੀ ਦੇ ਵੇਰਵੇ ਦੇ ਵਿੱਚ ਜਿਸ ਤਰ੍ਹਾਂ ਵੀ ਤੁਹਾਡਾ ਨਾਮ ਜਿਹੜਾ ਹੈਗਾ ਗੁਰਦਾਸ ਗੁਰਨਾਮ ਸਿੰਘ ਪੈ ਗਿਆ, ਪਰ ਤੁਹਾਡਾ ਅਸਲੀ ਨਾਮ ਗੁਰਦਾਸ ਸਿੰਘ ਸੀਗਾ। ਇਸ ਤੋਂ ਬਾਅਦ ਤੁਸੀਂ ਇਸ ਨੂੰ ਐਡ ਕਰ ਦੇਣਾ। ਐਡ ਕਰਨ ਤੋਂ ਬਾਅਦ ਤੁਹਾਨੂੰ ਇਸ ਤਰ੍ਹਾਂ ਜਿਹੜਾ ਹੈਗਾ ਸ਼ੋਅ ਹੋਣ ਲੱਗ ਜਾਏਗਾ। ਇਸ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਇੱਥੇ ਆਪਣੀ ਜਮ੍ਹਾਂਬੰਦੀ ਦੀ ਜਿਹੜੀ ਕਿ PDF ਬਣਾ ਲੈਣੀ ਹੈ, ਜਿਹਦੇ ਵਿੱਚ ਤੁਹਾਡੇ ਜਿਹੜੇ ਵੇਰਵੇ ਸਹੀ ਨੇ। ਮੰਨ ਲਓ ਤੁਹਾਡੀ ਜਿਹੜੀ ਪੁਰਾਣੀ ਜਮ੍ਹਾਂਬੰਦੀ ਜਿਹੜੀ 4 ਸਾਲ ਪਹਿਲਾਂ ਬਣੀ ਸੀ, ਉਹ ਤੁਹਾਡੀ ਸਹੀ ਹੈ, ਤਾਂ ਉੱਥੇ ਤੁਸੀਂ ਬਰਾਊਜ਼ਰ 'ਤੇ ਜਾ ਕੇ ਉਸ ਨੂੰ ਜਿਹੜਾ ਹੈਗਾ ਇੱਥੇ ਡਾਊਨਲੋਡ ਕਰ ਲੈਣਾ ਅਤੇ ਇੱਥੇ ਅਪਲੋਡ ਕਰ ਦੇਣਾ ਹੈ। ਫਿਰ ਜਿਹੜੀ ਨਵੀਂ ਜਮ੍ਹਾਂਬੰਦੀ ਜਿਹਦੇ 'ਚ ਤੁਹਾਡੀ ਜਿਹੜੀ ਹੈਗੀ ਜਾਣਕਾਰੀ ਗਲਤ ਹੈ, ਉਹਨੂੰ ਇੱਥੇ ਬਰਾਊਜ਼ਰ 'ਤੇ ਜਾ ਕੇ ਇੱਥੇ ਅਪਲੋਡ ਕਰ ਦੇਣਾ। ਇਸ ਤੋਂ ਬਾਅਦ ਤੁਸੀਂ ਇੱਥੇ ਟਿੱਕ ਕਰ ਦੇਣਾ ਹੈ ਅਤੇ ਇਹਨੂੰ ਜਿਹੜਾ ਹੈਗਾ ਸੇਵ ਐਂਡ ਪ੍ਰੋਸੀਡ ਉੱਤੇ ਪ੍ਰਿੰਟ ਕਰ।